ਜੈ ਵਾਲਮੀਕੀ ਜੀ ਸਾਰਿਆਂ ਨੂੰ ਮੇਰਾ ਨਾਮ ਜੇ ਲਵਿਸ਼ ਤਲਵਾਰ ਆ ਜੀ ਤੇ ਮੈਂ ਜੀ ਹੁਣੇ ਪਿਛਲੇ ਸਾਲ ਰੈਪ ਕੱਢਿਆ ਸੀ ਮੈਂ ਬੋਲਦਾ ਪੰਜਾਬ ਤੇ ਇਸ ਸਾਲ ਮੈਂ ਤੁਹਾਡੇ ਸਭ ਦੇ ਲਈ ਕਿਸਾਨਾਂ ਦੇ ਲਈ ਕਿਸਾਨਾਂ ਨੂੰ ਸਪੋਰਟ ਕਰਨ ਦੇ ਲਈ ਇੱਕ ਨਵਾਂ ਰੈਪ ਲੈ ਕੇ ਆਇਆ ਵਾ ਜੀ ਕਿਸਾਨ ਜਿੰਦਾਬਾਦ ਜਿਸ ਨਾਲ ਕਿਸਾਨਾਂ ਨੂੰ ਜੋਸ਼ ਮਿਲੇ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵੀ ਕਿਸਾਨਾਂ ਪ੍ਰਤੀ ਜਿਹੜਾ ਗਾਣਾ ਕੱਢਣਾ ਚਾਹੀਦਾ ਵਾ ਕਿੱਥੋਂ ਸੇਧ ਮਿਲੀ ਮੈਨੂੰ ਤਾਂ ਜੀ ਪਾਪਾ ਨੇ ਵੀ ਕਿਹਾ ਸੀਗਾ ਜੀ ਮੇਰੇ ਤੇ ਮੈਂ ਆਪ ਵੀ ਸੋਸ਼ਲ ਮੀਡੀਆ ਤੇ ਦੇਖਦਾ ਆਇਆ ਵਾ ਜੀ ਕਿਸਾਨਾਂ ਨੂੰ ਉਹ ਟਰਨੇ ਤੇ ਬੈਠੇ ਨੇ ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਆ ਇਸ ਕਰਕੇ ਜਿਵੇਂ ਗਾਣਾ ਬਣਾਇਆ ਸੀ ਤੁਹਾਡੀ ਹੋਰ ਕੁਝ ਸੁਣਾਓਗੇ ਹਾਂਜੀ ਫੱਲੇ ਬੰਨੇ ਆਇਆ ਸ਼ੰਭੂ ਬੰਨ ਲੈਣੀ ਦਿੱਲੀ ਵੀ ਇਹ ਜਾਲੀ ਸਰਕਾਰਾ ਦੇਤਾ ਦੇਣੀ ਕਿੱਲੀ ਜੀ ਕਿਨੇ ਛੱਡ ਲੋ ਡਰੋਨ ਪਾ ਦੋ ਸੜਕਾਂ ਤੇ ਕਿੱਲਾ ਇਹ ਪੰਜਾਬ ਦਾ ਯਾਖੂਨ ਇਦਾਂ ਹੋਣਾ ਨਹੀਂ ਢਿੱਲਾ ਤੱਕਾ ਸਾਡੇ ਨਾ ਨਾ ਕਰੋ ਨਹੀਂ ਤਾਂ ਪੈ ਜਾਣਾ ਭਾਰੀ ਸਾਡੇ ਮੋੜ ਦੇ ਜੋ ਹੱਕ ਤੁਹਾਡੀ ਬੀਤਾ ਓਂਡੀ ਵਾਰੀ ਚੱਕ ਮਾਰਨੀਆ ਇੱਟਾ ਰੋਡ ਕਰ ਦੇਣੇ ਜਾਮ ਇੱਕ ਕਿਸਾਨ ਦੀ ਆਵਾਜ਼ ਮਾੜਾ ਹੋਣਾ ਅੰਜਾਮ ਰੋਡ ਕਰ ਦੇਣਾ ਜਾਮ ਦੇਸ਼ ਕਰ ਦੇਣਾ ਬੰਦ ਫੇਰ ਵੀ ਤਾਂ ਤੁਸੀਂ ਆਕੇ ਪੈਰਾ ਵਿੱਚ ਗਿਰੋਗੇ ਰੋਡ ਕਰ ਦੇਣਾ ਜਾਮ ਦੇਸ਼ ਕਰ ਦੇਣਾ ਬੰਦ ਫੇਰ ਵੀ ਤਾਂ ਤੁਸੀਂ ਆਕੇ ਪੈਰਾ ਵਿੱਚ ਗਿਰੋ ਮ ਲੋਕਾਂ ਨੂੰ ਵੀ ਸਿੱਖ ਦੇਣ ਦਿੰਦੇ ਆ ਲੋਕਾਂ ਨੂੰ ਜੀ ਕਹਿਣਾ ਚਾਹੁੰਦੇ ਆ ਜੀ ਤੁਸੀਂ ਵੀ ਧਰਨੇ ਤੇ ਜਾਓ ਉਹਨਾਂ ਦੀ ਸਪੋਰਟ ਕਰੋ ਕਿਸਾਨਾਂ ਨੂੰ ਸਪੋਰਟ ਕਰੋ ਹਾਂਜੀ ਅਜਾ ਦੂਸਰ ਪਹਿਲਾਂ ਲਿਖਿਆ ਕਿਨੇ ਗਈ ਤੇ ਇਹ ਕੀ ਲਿਖਿਆ ਜੀ ਮੈਂ ਆਪ ਹੀ ਆ ਜੀ ਸਾਰੇ ਬੋਲ ਸਾਰੇ ਆਪ ਲਿਖੇ ਹਾਂਜੀ ਹਾਂਜੀ ਤੇ ਹੈਲਪਿੰਗ ਕੀਤੀ ਸੀ ਮੇਰੇ ਚਾਚੂ ਜੀ ਨੇ ਡੈਲੀ ਭਾਰੂ ਜੀ ਨੇ ਥੋੜੀ ਸਰਕਾਰ ਵੀ ਕਾਫੀ ਸਹਿਯੋਗ ਕਰ ਰਹੀ ਹੈ। ਹਾਂਜੀ ਹਾਂਜੀ। ਅੱਗੇ ਕੀ ਹੋਣਾ ਅੱਗੇ ਚੱਲੋ। ਅੱਗੇ ਜੀ ਆਈ ਆ ਹੁਣ ਲੋਕਾਂ ਨੂੰ ਸਪੋਰਟ ਕਰਨਾ ਵਾ ਕਿਸਾਨਾਂ ਨੂੰ ਸਪੋਰਟ ਕਰਨਾ ਜੀ। ਅੱਛਾ ਕਿਸਾਨੀ ਧਰਨੇ ਤੇ ਪਹਿਲਾਂ ਗਏ ਸੀ ਤੁਸੀਂ? ਪਹਿਲਾਂ ਤਾਂ ਨਹੀਂ ਗਏ ਜੀ ਪਰ ਅਸੀਂ ਕੱਲ ਜਾਂਦੇ ਪਏ ਆ ਧਰਨੇ ਤੇ। ਹਾਂਜੀ। ਅੱਛਾ ਜਿਸ ਤਰ੍ਹਾਂ ਪਹਿਲਾਂ ਇੱਕ ਗੀਤ ਜਿਹੜਾ ਸੀਗਾ ਸ਼ਰੀ ਬਰਾਣ ਨੇ ਲਿਖਿਆ ਸੀਗਾ ਗਾਇਆ ਸੀਗਾ ਜਾਗੋ ਨੂੰ ਲੈ ਕੇ ਉਹਦੇ ਉੱਤੇ ਪਰਚਾ ਵੀ ਦਰਜ ਬਗਾਇਆ ਸੀ। ਹਾਂਜੀ ਹਾਂਜੀ। ਕੋਈ ਮੰਨ ਦੇ ਵਿੱਚ ਡਰ ਪਉ ਨਹੀਂ ਨਹੀਂ ਜੀ ਇਦਾਂ ਦੀ ਗੱਲ ਨਹੀਂ ਡਰ ਡਰ ਨਹੀਂ। ਅੱਗੇ ਵੀ ਸਪੋਰਟ ਜਿਹੜੀ ਹੈ ਕਿਸਾਨਾਂ ਨੂੰ। ਹਾਂਜੀ ਹਾਂਜੀ ਹਮੇਸ਼ਾ ਜੀ। ਮੈਂ ਪੰਜਾਬੀ ਸੰਗੀਤ ਨੂੰ ਸਾਰੇ ਫੇਮਸ ਨਰਮਾਨਕ ਸਾਹਿਬ ਲੈਂਬਰ ਸਾਹਿਬ ਨਿੱਕੂ ਜੀ ਨੂੰ ਪੰਜਾਬ ਦੇ ਸਾਰਿਆਂ ਹਸਤੇ ਨੂੰ ਰਿਕਾਰਡ ਕਰਦਾ ਜੀ ਤੇ ਜੀ ਆਨ ਨੂੰ ਪਹਿਲਾਂ ਤਾਂ ਐਮ ਐਲ ਏ ਸਾਹਿਬ ਨੂੰ ਇੱਥੇ ਆਏ ਨੇ ਸਾਡੇ ਹਲਕਾ ਦੇ ਬਹੁਤ ਅੱਛੇ ਵਿਧਾਇਕ ਨੇ ਤੇ ਆਪਣੇ ਤਲਵਾਰ ਸਾਹਿਬ ਵਿਕਾਸ ਤਲਵਾਰ ਜੀ ਤੇ ਲਵਿਸ਼ ਇਹਨਾਂ ਦਾ ਬਹੁਤ ਵਧੀਆ ਹੁਨਰ ਹਾਰ ਇੰਟੈਲੀਜੈਂਟ ਮੁੰਡਾ ਆ ਜਿਹੜਾ ਕਿ ਆਪਣਾ ਸੰਗੀਤ ਨੂੰ ਪਿਆਰ ਕਰਦਾ ਤੇ ਇਹ ਇੱਕ ਇਹਨਾਂ ਦਾ ਮੈਂ ਪਹਿਲਾਂ ਟਰੈਕ ਕੀਤਾ ਸੀਗਾ ਇਹ ਆਪਣਾ ਐਮ ਐਲ ਏ ਸਾਹਿਬ ਮੇਰੇ ਕੋਲ ਆਏ ਇੱਕਦਮ ਇਹ ਮੁੰਡਾ ਇੰਨਾ ਇੰਟੈਲੀਜੈਂਟ ਆ ਕਹਿੰਦਾ ਆਪਾਂ ਵੀ ਕਿਸਾਨਾਂ ਤੇ ਵੀ ਕੋਈ ਚੀਜ਼ ਨਵੀਂ ਬਣਾਉਣੀ ਆ ਤੇ ਮੈਂ ਕਿਹਾ ਕੋਈ ਨਾ ਪੁੱਤਰ ਤੂੰ ਆ ਜਾ ਤੇ ਇਹਨੇ ਮਤਲਬ ਕਿ 1 ਘੰਟੇ ਦੇ ਵਿੱਚ ਸਾਰਾ ਕੁਝ ਗਾਣਾ ਆਪ ਲਿਖਿਆ ਤੇ 2 ਦਿਨਾਂ 'ਚ ਹੀ ਰਿਕਾਰਡ ਕੀਤਾ ਜੀ ਤੇ ਬਹੁਤ ਬਹੁਤ ਮੈਂ ਮੁਬਾਰਕਾ ਦਿੰਦਾ ਇਹਨਾਂ ਨੂੰ ਸਾਰੀ ਟੀਮ ਨੂੰ ਮਿਊਜ਼ਿਕ ਤੁਸੀਂ ਤਾਂ ਹਾਂ ਜੀ ਹਾਂ ਜੀ ਪਹਿਲਾਂ ਵੀ ਤੁਸੀਂ ਇਹਨਾਂ ਦੇ ਜਿਹੜੇ ਗਾਣੇ ਇਹਨਾਂ ਨੇ ਗਾਏ ਉਹਨਾਂ 'ਚ ਵੀ ਤੁਸੀਂ ਮਿਊਜ਼ਿਕ ਦਿੰਦੇ ਰਹਿੰਦੇ ਨਹੀਂ ਮੈਂ ਪਹਿਲਾ ਗਾਣਾ ਇਹਨਾਂ ਦਾ ਕੁਝ हट ਕੇ ਕਰ ਰਿਹਾ ਸੀਗਾ ਪਰ ਇਹਦਾ ਮੈਨੂੰ ਫੋਨ ਆਇਆ ਰਾਤੀ ਵੀ ਚਾਚਾ ਆਪਾਂ ਨਵਾਂ ਗੀਤ ਕਰਨਾ ਆ ਇਹ ਕਿਸਾਨਾਂ ਤੇ ਮੈਗਨ ਕੋਈ ਨਾ ਪੁੱਤਰ ਤੂੰ ਸਵੇਰੇ ਆ ਜਾ ਵੀ ਆਪਾਂ ਬਹਿ ਕੇ ਸ਼ੁਰੂ ਕਰ ਲੈਨੇ ਕੰਮ ਤੇ ਇੱਕ ਮੈਂ ਪਹਿਰਾ ਇਹਨਾਂ ਦੇ ਵਿੱਚ ਜੋ ਆਪਣਾ ਉੱਥੇ ਮੁੰਡਾ ਸ਼ਹੀਦ ਹੋਇਆ ਕਿਸਾਨੀ ਮੋਰਚੇ ਦੇ ਵਿੱਚ ਤੇ ਮੈਂ ਕਿਹਾ ਤੂੰ ਇਹਦੇ ਬਾਰੇ ਵੀ ਯਾਰ ਕੁਝ ਲਿਖ ਇਸ ਮੁੰਡੇ ਨੇ 2 ਮਿੰਟ ਲਾ ਕੇ ਉਹਨੂੰ ਆਪਣੇ ਲਫ਼ਜ਼ਾਂ ਚ ਪਰਾ ਕੇ ਤੇ ਬਹੁਤ ਅੱਛਾ ਗਾਇਆ ਤੁਸੀਂ ਸਾਰਾ ਟਰੈਕ ਸੁਣੋਗੇ ਤੁਹਾਨੂੰ ਪਤਾ ਲੱਗੇਗਾ ਅੱਛਾ ਕਿੰਨੇ ਕਿ ਨੌਜਵਾਨ ਇਸ ਲਾਈਨ ਚ ਆ ਰਹੇ ਆ ਜੇ ਆਪਾਂ ਗੱਲ ਕਰੀਏ ਕਿਸਾਨੀ ਤੋਂ ਦੇਖ ਕੇ ਜਾ ਕੇ ਹੋਰ ਦੇਖੋ ਜੀ ਬਹੁਤ ਆ ਰਹੇ ਐ ਕਿ ਜੋ ਆਪਣੇ ਸਿੰਗਰ ਜਿਨੇ ਭਾਈਚਾਰੇ ਨੇ ਉਹ ਆਦ ਕੀ ਬਹੁਤ ਘਟ ਗਏ ਆ ਤੇ ਮੈਨੂੰ ਇਹੀ ਆ ਵੀ ਚਲੋ ਉਹਨਾਂ ਨੂੰ ਜਾਣਾ ਚਾਹੀਦਾ ਸ਼ਾਇਦ ਪਤਾ ਨਾ ਕੀ ਕੋਈ ਡਾਰਾ ਮਨ ਚ ਜਾਂ ਨਹੀਂ ਗਏ ਤਾਂ ਬੇਨਤੀ ਇਹੀ ਆ ਜੀ ਉੱਥੇ ਜਾਓ ਤੇ ਆਪਾਂ ਵੀ ਹਿੱਸਾ ਬਣੀਏ ਉਹਨਾਂ ਦੇ ਦੁੱਖ ਦਾ ਮੇਰੇ ਹਰਕੇ ਦਾ ਬਹੁਤ ਹੀ ਗੱਝਾਰੂ ਲੜਕਾ ਜਿਹੜਾ ਕਿ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਪਹਿਲਾ ਗਾਣਾ ਕੱਢ ਕੇ ਤਿਰ ਕੰਮ ਚਾ ਚੁੱਕਿਆ ਅੱਜ ਲਵਿਸ਼ ਤਲਵਾਰ ਦਰਵਾਰ ਕਿਉਂਕਿ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਵੀ ਨੇ ਬਕਾਸ਼ ਤਲਵਾਰ ਜੀ ਦਾ ਬੇਟਾ ਹੈ ਉਨੇ ਅੱਜ ਕਿਸਾਨੀ ਦਾ ਦਰਦ ਸਮਝਦੇ ਹੋਏ ਜੋ ਸਾਡੇ ਕਿਸਾਨਾਂ ਨਾਲ ਬਦਰਾਂ ਤੇ ਸੂਬੇ ਦੀਆਂ ਸਰਕਾਰਾਂ ਕੇਂਦਰ ਦੀਆਂ ਸਰਕਾਰਾਂ ਧੱਕਾ ਕਰ ਰਹੀਆਂ ਨੇ ਉਹਨਾਂ ਦੇ ਹੱਕ ਵਿੱਚ ਆਵਾਜ਼ ਉਠਾ ਕੇ ਮੈਂ ਸਮਝਦਾ ਵੀ ਸਾਦਾ ਸਿਰ ਉੱਚਾ ਕਰਿਆ ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਇਸ ਗਾਣਾ ਇਹਨੂੰ ਇਨੀਆਂ ਚਾਹੀਆਂ ਤੇ ਲੈ ਕੇ ਜਾਵੇ ਕਿ ਲੋਕ ਦੇਖਣ ਯਰ ਵੀ ਇਹਨੇ ਕਿਸਾਨਾਂ ਦੇ ਹੱਕ ਦੇ ਧਰਤੀ ਮਾਂ ਦੇ ਪੁੱਤ ਦੇ ਹੱਕ ਵਿੱਚ ਨਾਹਰਾ ਮਾਰਿਆ ਸੀ ਇਹਦਾ ਇਹ ਨੂੰ ਹੈ ਜਿਹੜਾ ਐਡਾ ਵੱਡਾ ਕੁਦਰਤ ਨੇ ਮਾਂ ਸਰਸਵਤੀ ਨੇ ਐਡਾ ਵੱਡਾ ਨਾਮ ਦਿੱਤਾ। ਐਮਟੀ ਸਾਹਿਬ ਇੱਕ ਵੀ ਸਵਾਲ ਆਂਦਾ ਹੈ ਕਿ ਕਿਸਾਨਾਂ ਦੇ ਨਾਲ ਜਾਂ ਕਿਸਾਨੀ ਦੇ ਨਾਲ ਇਹਨਾਂ ਦਾ ਕੋਈ ਲੈਣ ਦੇਣੀ ਹੈਗਾ ਫਿਰ ਵੀ ਇੱਕ ਦਰਦ ਨੌਜਵਾਨ ਦੇ। ਦੇਖੋ ਗੱਲ ਤਾਂ ਉਹੀ ਹੈ ਨਾ ਜੀ ਇਹ ਇੱਕ ਬਾਲਮੀਕ ਭਾਈਚਾਰੇ ਨਾਲ ਸੰਬੰਧਤ ਆ। ਚਾਹੇ ਸਾਡੇ ਸਮਾਜ ਦੇ ਵਿੱਚ ਉੱਚ ਨੀਚ ਜਾਤ ਦਾ ਕੋਈ ਸਵਾਲ ਨਹੀਂ। ਇਹ ਇੱਕ ਬਾਲਮੀਕ ਭਾਈਚਾਰੇ ਦਾ ਬੱਚਾ ਹੋਣ ਦੇ ਨਾਤੇ ਕਿਸਾਨੀ ਦੇ ਦਰਦ ਨੂੰ ਸਮਝਦੇ ਹੋਏ ਕਿ ਕਿ ਅਨਾਜ ਤਾਂ ਹਰੇਕ ਬੰਦੇ ਨੇ ਖਾਣਾ ਨਾ ਚਾਹੇ ਕਿਸੇ ਵੀ ਜਾਤੀ ਦਾ ਕਿਸੇ ਵੀ ਧਰਮ ਦਾ ਹਰੇਕ ਨੇ ਅਨਾਜ ਖਾਣਾ ਮੈਂ ਸਮਝਦਾ ਵੀ ਦਿੱਲੀ ਦੀਆਂ ਸਰਕਾਰਾਂ ਨੂੰ ਵੀ ਇਹ ਗੱਲ ਸਮਝ ਨਹੀਂ ਕਹੀਦੀ ਆ ਕਿ ਜੋ ਅਨਾਜ ਖਾ ਕੇ ਅਸੀਂ ਹਾਂ એનર્ਜੀ ਲੈਂਦੇ ਆ ਜਾਂ ਇਸ ਜਿਹੜੀ ਦੀ ਦੁਕਾਨ ਸਾਡੀ ਜਿਹੜਾ ਇਹ ਸਾਡੀ ਮਸ਼ਿੰਦਰੀ ਜਿਸ ਤੀਤੇ ਚੱਲਦੀ ਹੈ ਅਗਰ ਅਸੀਂ ਉਹਨੂੰ ਪੈਦਾ ਕਰਨ ਵਾਲੇ ਨਾਲ ਉਹਦੇ ਨਾਲ ਧੱਕਾ ਕਰਦੇ ਆ ਮੈਂ ਸਮਝਦਾ ਵੀ ਕੁਦਰਤ ਕਿਤੇ ਵੀ ਇਹਨਾਂ ਦੇ ਇਸ ਗੁਨਾਹ ਨੂੰ ਮਾਫ ਨਹੀਂ ਕਰੂਗੀ ਤੇ ਮੈਂ ਲਵੇਸ਼ ਨੂੰ ਬਹੁਤ ਬਹੁਤ ਮੁਆਰਖਵਾ ਦਿਨਾ ਕਿਉਂਕਿ ਮੈਂ ਕਿਸਾਨ ਦਾ ਪੁੱਤ ਆ ਮੈਂ ਸਮਝਦਾ ਵੀ ਇਹਨੇ ਮੇਰੇ ਲਈ ਹਾਜ਼ਾ ਨਾਜ਼ਾ ਮਰਿਆ ਜਦੋਂ ਮੇਰੇ ਲਈ ਹਾਜ਼ਾ ਨਾਜ਼ਾ ਮਰਿਆ ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਇਸ ਬੱਚੇ ਦੇ ਹਰੇਕ ਦੁੱਖ ਸੁੱਖ ਦੇ ਵਿੱਚ ਹਰੇਕ ਇਹਦੀ ਖੁਸ਼ੀ ਦੇ ਵਿੱਚ ਆ ਕੇ ਖੜਾ ਹਾਂ ਲੱਗਦਾ ਕਿ ਹੋਰਾਂ ਜਿਹੜੇ ਸਿੰਗਰ ਨੇ ਜਾਂ ਕੋਈ ਜਿਹੜੇ ਰਾਈਟਰ ਨੇ ਉਹਨਾਂ ਨੂੰ ਜਿਹੜੀ ਅੱਥੇ ਲੈਣੀ ਚਾਹੀਦੀ ਆ ਵੀ ਮੈਂ ਕਹਿੰਦਾ ਸਿੰਗਰ ਛੱਡ ਕੇ ਸਮੁੱਚੇ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਇਸ ਕਿਸਾਨਾਂ ਦੇ ਹੱਕ ਵਿੱਚ ਉੱਠ ਕੇ ਖੜਾ ਹੋਣਾ ਚਾਹੀਦਾ ਕਿਉਂਕਿ ਆਪਦੇ ਲਈ ਤਾਂ ਯਾਰ ਉਹ ਮੰਗਦੇ ਕੁਝ ਨਹੀਂ ਉਹ ਤਾਂ ਮੰਗਦੇ ਨੇ ਤੁਹਾਡੇ ਸਾਡੇ ਲੋਕਾਂ ਦੇ ਜੇ ਆਪਾਂ ਜਦੋਂ ਜਿਹੜੀ ਲੋਕਾਂ ਦੀ ਆਵਾਜ਼ ਬਣ ਕੇ ਉਹ ਦਿੱਲੀ ਦੇ ਬਾਗਾਂ ਦੇ ਕੁੱਟਖਾਰੇ ਨੇ ਅੱਜ ਅਥਮੇ ਕਿਸਾਨ ਦੀ ਜਿਹੜੀ ਆ ਸ਼ਾਂਤ ਹੋਈ ਹੈ ਮੈਂ ਸਮਝਦਾ ਵੀ ਹਰੇਕ ਬੰਦੇ ਨੂੰ ਉੱਠ ਕੇ ਜਿਵੇਂ ਲਮਸ਼ ਨੇ ਸਾਥ ਦਿੱਤਾ ਹਰੇਕ ਬੰਦੇ ਨੂੰ ਉੱਠ ਕੇ ਕਿਸਾਨਾਂ ਦਾ ਸਾਥ ਦੇ ਲੱਗੇ ਠੀਕ ਅਜੇ ਤਾਂ ਇੱਕ ਇਹਦੇ ਤੋਂ ਹਰ ਕੇ ਸਵਾਲ ਆਇਆ ਅਜੇ ਲਵਨੀ ਸਿੰਘ ਜੀ ਨੇ ਕਿੰਨੇ ਲਗਾਏ ਨੇ ਕਾਰ ਬਿਠੇ ਲੁਧਿਆਣੇ ਦੀ ਕਿਸਮਤ ਨੂੰ 10 ਸਾਲ ਦਾ ਜਿੰਦਾ ਲਾਇਆ ਹੋਣਾ ਨਾ ਚਲੋ ਮੈਂ ਸਮਝਦਾ ਵੀ ਅੱਜ ਸ਼ਾਇਦ ਉਹ ਯਾਦ ਕਰਨ ਆਗੇ ਵੀ ਮੈਂ ਇਹ ਜਿੰਦਾ ਲਾਇਆ ਹੋਇਆ ਹੈ ਤਾਂ ਪਰਮਾਤਮਾ ਦੇ ਚਾਨੇ ਅਦਾਸ ਕਰਦੇ ਆ ਕਿ ਇਹ ਜਿੰਦਾ ਖੁੱਲ ਗਏ ਤੇ ਲੁਧਿਆਣਾ ਸ਼ਹਿਰ ਨੂੰ ਜਿਹੜਾ ਕੋਈ ਚੰਗਾ ਐਮਪੀ ਮਿਲ ਜੇ ਐਮਐਲਏ ਸਾਹਿਬ ਉਹਨਾਂ ਨੇ 6 ਵਿਧਾਇਕਾਂ ਤੇ ਕਰਪਸ਼ਨ ਦੇ ਇਲਜ਼ਾਮ ਲਗਾਏ ਅਗਰ ਕਨਵਨ ਸਿੰਘ ਸਿੱਧੂ ਤੇ ਇੱਕ ਪੈਸੇ ਦਾ ਇਲਜ਼ਾਮ ਲਾ ਦੇ ਮੇਰੇ ਪੰਜ ਭਰਾ ਵੀ ਸਾਡੇ ਪੰਜ ਸਾਥੀ ਵੀ ਮੈਂ ਉਹ ਇਹ ਨਹੀਂ ਕਹੂੰਗਾ ਵੀ ਉਹ ਉਹ ਕੋਈ ਧੋਖੇਬਾਜ਼ ਨੇ ਅਗਰ ਕਨਵਨ ਸਿੰਘ ਸਿੱਧੂ ਦਾ ਬਿੱਟੂ ਜੀ ਇੱਕ ਪੈਸਾ ਖਾਦਾ ਸਾਬਤ ਕਰ ਦਿਓ ਮੈਂ ਤੁਹਾਨੂੰ ਅੱਗੇ ਵੀ ਬਾਬਾ ਦੀਪ ਸਿੰਘ ਦੇ ਖੜ ਕੇ ਮੂਹਰੇ ਚੈਲੰਜ ਕਰਿਆ ਸੀ ਵੀ ਆਓ ਸਿਆਤ ਛੱਡਣ ਦਾ ਚੈਲੰਜ ਕਰੋ ਮੈਂ ਛੱਡੂਗਾ